ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਸੂਈਆਂ ਸੂਈਆਂ। ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ?
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਚੱਲਦਾ ਵੀਰ ਜੀ, ਵਧੀਆ ਚੱਲਦਾ। ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਦਾ।
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਵੀਰ ਅਸੀਂ ਇਹ ਗੱਲ ਦੀ ਮਾਫੀ ਚਾਹੁੰਦੇ ਹਾਂ, ਥੋੜਾ ਲੇਟ ਹੋ ਗਏ।
ਹਾਂਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ ਕੋਈ
ਤੇ ਦੂਜੀ ਗੱਲ ਵੀਰ ਇਹ ਆ ਵੀ ਹੁਣ ਆਪਣਾ ਐਡਰੈਸ ਬੋਲ ਦਈਏ ਆਪਾਂ।
ਵੀਰ ਜੀ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਨਾਮ ਹਰਦੀਪ ਸਿੰਘ, ਮੋਬਾਈਲ ਨੰਬਰ ਪਚਾਨਵੇਂ ਨੌ ਅਠਾਈ ਦਸ ਦੋ ਸੌ ਤਰਤਾਲੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਆਪਣੇ ਕੋਲ ਗਾਵਾਂ ਸੇਲ ਆ, ਇੱਕ ਆ ਵਹਿੜ ਆ, ਇਹ ਸੂਈ ਆ, ਆ ਗੱਭਣ ਆ।
ਦੋ ਗਾਵਾਂ ਅੱਜ ਆਪਣੇ ਕੋਲ? ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਗੱਭਣ ਇੱਕ ਸੂਈ ਆ।
ਅੱਛਾ, ਇੱਕ ਗੱਭਣ ਤੇ ਇੱਕ ਸੂਈ ਹੈ। ਠੀਕ ਹੈ ਜੀ। ਤੇ ਜਿਹੜੀ ਗੱਭਣ ਗਾਂ ਵਾ, ਇਹ ਕਿੰਨਵਾਂ ਸੂਆ ਸੂਣੀ?
ਇਹ ਵੀਰ ਜੀ ਤੀਜਾ ਸੂਆ ਸੂਣੀ ਆ।
ਅੱਛਾ ਜੀ, ਕਿੰਨਾ ਟਾਈਮ ਖੜਦੀ ਬਾਕੀ ਸੂਣ ਚ?
ਹਾਂਜੀ, ਟਾਈਮ ਅਜੇ ਲਗਭਗ ਚਾਰ ਨਹੀਂ ਸਕਦੇ, ਆਉਂਦਾ ਜਾਂਦਾ ਰਹਿੰਦਾ ਡੰਗਰ, ਇਸ ਕਰਕੇ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਆ, ਵੈਸੇ ਚਾਰ ਪੰਜ ਦਿਨ ਲੈ ਜਾਊਗੀ ਵਹਿੜ 'ਚ।
ਠੀਕ ਹੈ ਜੀ, ਠੀਕ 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 ਹੈ ਜੀ।
ਹਾਂਜੀ, ਤੋਰ ਕੇ ਵਿਖਾਉਂਦੇ, ਪਹਿਲਾਂ ਇਹਦੀਆਂ ਸੀਲ ਠੰਡੀਆਂ ਵਿਖਾ ਦਈਏ ਆਪਾਂ।
ਤੋਰ ਕੇ ਦਿਖਾਈਏ ਵੀਰ, ਖੋਲੀਏ ਇਹਨੂੰ।
ਇਧਰੋਂ ਬਹਿ ਜਾਓ, ਉਧਰੋਂ ਬਹਿ ਜਾਓ, ਥਣ ਵਿਖਾਓ ਨੇੜ ਤੋਂ, ਸਭ ਤੋਂ ਪਹਿਲੀ ਚੀਜ਼ ਵੇਖਣ ਵਾਲੀ ਆ।
ਲਓ ਦੋਸਤੋ, ਥਾਨ ਜਿਹੜਾ ਆ ਵੇਖੋ ਜੀ, ਕਰੋ ਚੈੱਕ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਆਪਾਂ ਇਹਨੂੰ ਅੰਦਰ ਵੀ ਖੜਾਂਗੇ, ਉੱਥੇ ਵਿਖਾਵਾਂਗੇ ਤੁਹਾਨੂੰ ਬਹਿ ਕੇ।
ਠੀਕ ਹੈ ਜੀ,
ਇੱਕ ਵਾਰ ਇਹਨੂੰ ਵਿਖਾਉਂਦੇ ਖੋਲ ਕੇ ਵੀ, ਤੋਰ ਕੇ ਵਿਖਾਉਂਦੇ।
ਠੀਕ ਹੈ ਜੀ। ਬਾਕੀ ਦੋਸਤੋ ਚੀਜ਼ ਉਹੀ ਖਰੀਦਣ ਦਾ ਫਾਇਦਾ ਵਾ ਜਿਹੜੀ ਦੋਸਤੋ ਬਿਲਕੁਲ ਸੀਲਸ ਲੱਗ ਚੋਣ ਦੇ ਵਿੱਚ ਇੱਕ ਨੰਬਰ ਦੀ ਕੁਆਲਿਟੀ ਹੋਵੇ। ਹਨੇਰਾ ਦੋਸਤੋ ਥੋੜਾ ਜਿਹਾ ਜ਼ਰੂਰ ਆ।
ਤੋਰਾ ਤਾਰਾ ਐ ਪ੍ਰੋਪਰ ਬਿਲਕੁਲ ਸਹੀ।
ਹਾਂਜੀ, ਬਾਕੀ ਦੋਸਤੋ ਤੁਹਾਨੂੰ ਬੈਕ ਸਾਈਡ ਤੋਂ ਦਾ ਆਰਡਰ ਨੇੜ ਤੋਂ ਦਿਖਾ ਦੇਣਾ, ਆਹ ਕਰੋ ਚੈੱਕ ਜੀ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਕਾਫੀ ਪਿਆ ਵਾ ਤੇ ਸੂੰਦੇ ਸਮੇਂ ਤੱਕ ਜਿਹੜਾ ਦੋਸਤੋ ਆਰਡਰ ਇਹਨੇ ਬਹੁਤ ਵਧੀਆ ਜਿਹੜਾ ਤਿਆਰ ਕਰ ਲੈਣਾ ਜੀ। ਲਓ ਜੀ ਦੋਸਤੋ, ਆਹ ਕਰੋ ਚੈੱਕ ਜੀ। ਆਹ ਲਓ ਦੋਸਤੋ,
ਹੁਣ ਇਧਰਲੇ ਪਾਸੇ ਵੀ ਵੀਰ ਜੀ ਬਹਿ ਕੇ ਵਿਖਾ ਦਿੰਦੇ ਆ। ਆਹ ਥਣ ਚੈੱਕ ਕਰਾਓ, ਆਹ ਸੀਲ ਠੰਡੀ, ਇੰਨੇ ਗੁਣ ਲੱਭਦੇ ਹੀ ਨਹੀਂ।
ਲਓ ਦੋਸਤੋ, ਆਹ ਲਓ ਜੀ, ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਤੇ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਅੱਛਾ ਵੀਰ ਜੀ, ਕਿੰਨਾ ਕੁ ਦੁੱਧ ਇਹਨੇ ਚੋਇਆ?
ਵੀਰ ਜੀ, ਪਿਛਲੇ ਸੂਏ ਬਾਈ ਲੀਟਰ ਦਾ ਰਿਕਾਰਡ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਐਰ ਕੀ ਹੋ ਸਕਦਾ ਪਲੱਸ ਵੀ ਦਵੇ। ਨੇੜ ਤੋਂ ਵਿਖਾ ਦਿਓ, ਅੱਗੋਂ ਵੀ ਵਿਖਾਇਆ, ਲੇਵਾ ਵਿਖਾਓ, ਸੀਲ ਠੰਡੀ,
ਆਹ ਦੋਸਤੋ ਅਜੇ ਜਿਹੜੀਆਂ ਵਲ ਢਿੱਲਾਂ ਪਈਆਂ ਨੇ ਇਹਦੇ ਹਵਾਨੇ 'ਚ ਦੋਸਤੋ, ਅਜੇ ਇਹਨੇ ਸਾਰੀਆਂ ਚੱਕ ਦੇਣੀਆਂ।
ਥੋੜਾ ਜਿਹਾ ਡਰਦੀ ਜੀ ਆ, ਬਾਕੀ ਐ ਬਿਲਕੁਲ ਸੀਲ ਠੰਡੀ ਆ, ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਮਰਜ਼ੀ ਬਹਿੰਦੇ ਰਹੋ, ਪੰਜ ਵਾਰੀ ਬਹੁ, ਸੱਤ ਵਾਰੀ ਬਹੁ, ਦਸ ਵਾਰੀ ਬਹੁ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਬਿਲਕੁਲ ਸੀਲ ਸਲਾਈ।
ਬਾਕੀ ਐਡਾ ਥਣ ਨਹੀਂ ਲੱਭਦਾ ਡੰਗਰ ਦਾ, ਤੇ ਇੰਨਾ ਸੀਲ ਠੰਡਾ ਨਹੀਂ ਲੱਭਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਸੂਣ 'ਚ ਕਿੰਨਾ ਟਾਈਮ ਦੱਸਿਆ ਜੀ ਵੀਰ ਪਿਆ ਦੇ?
ਸੂਣ ਦੇ ਵਿੱਚ ਪੰਜ ਕੁ ਦਿਨ ਲਗਭਗ, ਪੰਜ ਦਿਨ ਤੋਂ ਹਫਤੇ ਦੇ ਲਾਗੇ ਬੰਨੇ, ਚਾਰ ਦਿਨਾਂ ਨੂੰ ਸੂਪੇ, ਇੰਨਾ ਕੁ ਟਾਈਮ ਲੱਗੂਗੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹਦਾ ਫੇਸ ਕੁਆਲਿਟੀ ਦੀ ਚੈੱਕ ਕਰ ਲਓ ਇੱਕ ਵਾਰੀ। ਤੀਜਾ ਸੂਆ ਦੋਸਤੋ ਸੂਣੀ ਆ ਤੇ ਮੁੱਲ ਆਪਾਂ ਵੀਰ ਤੋਂ ਪੁੱਛ ਲੈਣੇ ਆ। ਇਹਦਾ ਵੀਰ ਹਰਦੀਪ ਕਿੰਨਾ ਕੁ ਮੁੱਲ ਕਰਦੇ?
ਮੁੱਲ ਤੇ ਵੀਰ ਜੀ ਰੱਖਿਆ ਆਪਾਂ ਇਹਦਾ ਪੈਂਹਠ ਹਜ਼ਾਰ।
ਅੱਛਾ ਜੀ, ਤੇ ਮਾਨਤਾਨ ਕਿੰਨਾ ਕੁ ਹੋ ਸਕਦਾ?
ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
ਨਹੀਂ ਹੈ ਕਿ ਖੁੱਲੇ ਦਿਲ ਨਾਲ ਮਾਨਤਾਨ ਕਰ ਦੋ।
ਸੱਠ ਦੀ ਦੇ ਦਈਏ,
ਸੱਠ ਤੋਂ ਅੰਦਰ ਨਹੀਂ ਹੁੰਦੀ?
ਦੋ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ ਗਾਂ ਦੇਵਾਂਗੇ ਵੀਰ ਜੀ।
ਅਠਵੰਜਾ ਹਜ਼ਾਰ ਦੀ।
ਹਾਂਜੀ,
ਠੀਕ ਹੈ। ਲਓ ਦੋਸਤੋ, ਅਠਵੰਜਾ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਜੇ ਤੇ ਬਾਕੀ ਦੋਸਤੋ ਫਿਰ ਵੀ।
ਬਾਕੀ ਇੱਕ ਚੀਜ਼ ਦਾ ਤੁਹਾਨੂੰ ਪਤਾ ਏ, ਆਪਣੇ ਜਿੰਨਾ ਘੱਟ ਮੁੱਲ ਤੇ ਡੰਗਰ ਕੋਈ ਨਹੀਂ ਦਿੰਦਾ ਇੰਨੇ ਦੁੱਧ ਵਾਲਾ।
ਹਾਂਜੀ ਹਾਂਜੀ, ਠੀਕ ਹੈ ਠੀਕ ਠੀਕ ਹੈ।
ਇਹ ਤਾਂ ਇਸ ਗੱਲ ਦਾ ਤੁਹਾਨੂੰ ਪਤਾ ਲੱਗਾ ਹੋਣਾ ਹੁਣ ਤੱਕ, ਕਿਉਂਕਿ ਤੁਸੀਂ ਵੀਡੀਓ ਲਈ ਆਉਂਦੇ, ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਦਾ।
ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈਗੀ। ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈਗੀ।
ਹਾਂਜੀ ਵੀਰ ਜੀ,
ਠੀਕ ਹੈ ਜੀ। ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਇਸ ਤੋਂ ਅੱਗੇ ਜਿਹੜੀ ਗਾਂ ਆਪਾਂ ਵੀਰ ਉਹ ਜਿਹੜੀ ਬਾਹਰ ਪਤੀ ਉਹਦੀ ਚਵਾਈ ਆਪਾਂ ਕਰ ਦੇਣੀ।
ਇਹ ਵੀ ਨਹੀਂ, ਇੱਕ ਚੀਜ਼ ਹੋਰ ਵਿਖਾਓ, ਕੋਈ ਭੈਣ ਭਰਾ ਪੁੱਛਦਾ ਵੀ ਇਹਨੂੰ ਕੋਈ ਗੱਲ ਤੇ ਨਹੀਂ, ਆਹ ਦੰਦ ਚੈੱਕ ਕਰ ਲਓ, ਕੋਈ ਕਿਸੇ ਤਰੀਕ ਦੀ ਕੋਈ ਕਮੀ ਨਹੀਂ ਆ, ਦੰਦਾਂ ਤੋਂ ਜਵਾਨ ਆ ਜੀ।
ਹਾਂਜੀ, ਲਓ ਦੋਸਤੋ, ਲਓ ਜੀ ਕਰੋ ਚੈੱਕ, ਪੂਰੇ ਦੰਦ ਜੀ ਦੋਸਤੋ।
ਹਾਂਜੀ, ਇਸ ਚੀਜ਼ ਵੱਲੋਂ ਨਹੀਂ ਆਪਾਂ ਕੋਈ ਅੱਗੇ ਕਿਸੇ ਵੀਰ ਨੇ ਆਪਣੇ ਨਾਲ ਕਰਤੀ ਆ ਉਨੀ ਇੱਕੀ, ਤੇ ਚਲੋ ਕੋਈ ਨਹੀਂ ਆ, ਗੁਰੂ ਭਲਾ ਕਰੂਗਾ ਉਹਦਾ ਵੀ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਅੱਛਾ ਜੀ, ਧੰਨਵਾਦ ਹੈ ਵੀਰ ਦਾ ਹੈ ਨਾ। ਠੀਕ ਠੀਕ ਹੈ ਜੀ,
ਹਾਂਜੀ, ਆਪਾਂ ਕਿਸੇ ਨੂੰ ਧੋਖਾ ਕਰਕੇ ਨਹੀਂ ਦੇਣਾ ਇਸ ਚੀਜ਼ ਨੂੰ।
ਠੀਕ ਹੈ ਵੀਰ ਜੀ, ਠੀਕ। ਹਾਂਜੀ ਵੀਰ ਜੀ, ਇਸ ਗਾਂ ਦੀ ਡਿਟੇਲ ਦੱਸੀਏ ਵੀਰਾਂ ਨੂੰ।
ਵੀਰ ਜੀ, ਇਹਦੇ ਥੱਲੇ ਇਸ ਟਾਈਮ ਕਰੀਬ ਕਰੀਬ ਗਿਆਰਾਂ ਕੁ ਕਿਲੋ ਦੁੱਧ ਆ, ਦਸ ਤੋਂ ਬਾਹਰ ਹੀ ਹੋਊਗਾ।
ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਲਗਭਗ ਤੇਰਾਂ ਤੋਂ ਪੰਦਰਾਂ ਦਿਨ ਲਗਭਗ, ਮੈਲਾ ਮਾਰਨ ਦਾ ਹੀ ਹੈ ਬੱਚੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਆਰਡਰ ਕੁਆਲਿਟੀ ਜਿਹੜੀ ਚੰਗੀ ਤਿਆਰ ਕੀਤੀ ਹੈ ਜੇ ਦੋਸਤੋ ਮੈਲੇ ਦੇ ਵਿੱਚ ਹੀ ਆ।
ਆਹ ਵੇਖੋ ਪੂਛ ਤੇ ਲੱਗਾ, ਇਹ ਚੈੱਕ ਕਰਾ ਦਿਓ ਬੇਸ਼ੱਕ ਭਾਵੇਂ।
ਹਾਂਜੀ ਹਾਂਜੀ, ਆਹ ਦੋਸਤੋ ਕਰ ਲਓ ਚੈੱਕ। ਹਾਂਜੀ, ਤੇ ਵੀਰ ਮਤਲਬ ਦੁੱਧ ਹੁਣ ਦੱਸਿਆ ਦਸ ਕਿਲੋ ਤਿਆਰ ਹੈ ਨਾ?
ਹਾਂ, ਦਸ ਤੋਂ ਬਾਹਰ ਹੀ ਹੈ ਵੀਰ ਜੀ।
ਸੂਆ ਕਿੰਨਵਾਂ ਸੂਈ ਹੈ?
ਸੂਆ ਵੀਰ ਜੀ ਕੋਈ ਦੂਜਾ ਮੰਨ ਲੇ, ਆਪਾਂ ਨੂੰ ਤਾਂ ਦੂਜੇ ਕਰਕੇ ਮਿਲੀ ਹੈ, ਦੂਜਾ ਮੰਨ ਲੇ, ਤੀਜਾ ਮੰਨ ਲੇ।
ਠੀਕ ਹੈ ਜੀ,
ਉਰਾਂ ਆਓ, ਇੱਕ ਚੀਜ਼ ਤੁਹਾਨੂੰ ਵਿਖਾਉਣੀ ਆ ਜਿਹੜੀ ਗੱਲ ਪਹਿਲੋਂ ਦੱਸੀ ਆ।
ਹਾਂਜੀ ਠੀਕ ਹੈ ਜੀ।
ਐਸ ਗਾਂ ਦੇ ਦੋ ਦੰਦ ਇੱਥੋਂ ਆਹ ਦੇਖੋ, ਚੈੱਕ ਕਰੋ, ਇਹ ਟੁੱਟੇ ਆ, ਟੁੱਟੇ ਨਹੀਂ ਆ ਵੈਸੇ, ਇਹ ਘਸੇ ਆ।
ਹਾਂਜੀ, ਚੈੱਕ ਕਰੋ। ਹਾਂਜੀ ਠੀਕ ਹੈ ਜੀ, ਟੁੱਟੇ ਹੈ ਜੀ, ਠੀਕ ਹੈ, ਭੁਰੇ ਹੋਏ ਆ।
ਆ ਵੇਖੋ, ਬਾਹਰ ਦੀ ਚਰਾਨ ਦੀ ਗਾਂ ਚਰਦੀ ਰਹੀ ਆ, ਇਹਦੇ ਇਹ ਘਸੇ ਆ ਥੋੜੇ ਜਿਹੇ ਦੰਦ।
ਠੀਕ ਹੈ ਜੀ, ਠੀਕ ਹੈ ਜੀ,
ਇਹ ਗੱਲ ਆਪਾਂ ਕਹਿ ਕੇ ਦੇਣੀ ਆ, ਝੂਠ ਮਾਰ ਕੇ ਕਿਸੇ ਨੂੰ ਡੰਗਰ ਨਹੀਂ ਦੇਣੀ, ਕੱਲ ਨੂੰ ਕੋਈ ਭੈਣ ਭਰਾ ਲਾਮਾ ਦਵੇ ਆਪਾਂ ਨੂੰ ਇਸ ਗੱਲ ਦਾ, ਇਸ ਕਰਕੇ ਇਹਦਾ ਭਾਅ ਵੀ ਬਿਲਕੁਲ ਜਾਇਜ਼ ਕਰ ਦੇਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬੱਚਾ ਇਹਦਾ ਬੱਚਾ ਹੈ ਜੀ ਵੀਰ ਜੀ।
ਅੱਛਾ, ਤੇ ਵੀਰ ਬੱਚਾ ਨਹੀਂ ਦਿੱਤਾ? ਅੱਛਾ ਵੀਰ, ਇਹਨੂੰ ਖੜੀਏ ਚਵਾਈ ਵਾਲੀ ਥਾਂ ਤੇ।
ਹਾਂਜੀ, ਚਵਾਈ ਅਜੇ ਇਹਦੀ ਹੋਣ ਵਾਲੀ ਆ,
ਠੀਕ ਹੈ ਜੀ। ਚਵਾਈ ਦਾ ਦੋਸਤੋ ਵੈਸੇ ਟਾਈਮ ਹੀ ਅਜੇ ਛੇ ਦਾ ਟਾਈਮ ਹੋਇਆ ਮੇਰੇ ਹਿਸਾਬ ਨਾਲ, ਕੋਈ ਛੇ ਤੋਂ ਥੋੜਾ ਬੜਾ ਅੰਦਰ ਬਾਹਰ ਹੋ ਸਕਦਾ।
ਟਾਈਮ ਵੀ ਵਿਖਾ ਦਾਂਗੇ।
ਬਾਕੀ ਦੋਸਤੋ ਉਹਦੀ ਅਡਰ ਕੁਆਲਿਟੀ ਆ ਕਰ ਲਓ ਚੈੱਕ। ਚਾਰੇ ਥਾਂ ਦੋਸਤੋ ਗੈਪ ਦੇ ਵਿੱਚ ਕੋਈ ਫੋਟ ਸ਼ਾਂਗ ਨਹੀਂ ਜੀ।
ਵੀਰ ਜੀ। ਸੂਆ ਦੂਜਾ ਤੀਜਾ ਹੀ ਹੈ ਇਹਦਾ, ਇਹ ਨਹੀਂ ਵੀ ਜ਼ਿਆਦੇ ਆ, ਪਰ ਹੁਣ ਉਹ ਬਾਹਰ ਦੀ ਚਰਾਨ ਦੇ ਵਿੱਚ ਗਾਂ ਚਰਦੀ ਰਹੀ ਆ, ਇਸ ਕਰਕੇ ਇਹਦੇ ਦੰਦ ਜਾਂ ਤੇ ਘਸ ਗਏ ਆ ਜਾਂ ਕੋਈ ਚੀਜ਼ ਵੱਜ ਕੇ ਟੁੱਟ ਗਏ ਆ, ਇਹ ਰੱਬ ਜਾਣਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕਿਉਂਕਿ ਜਿਹੜੀ ਚੀਜ਼ ਆਪਾਂ ਹੁਣ ਚੈੱਕ ਕੀਤੀ ਹੈ ਨਾ, ਇਹ ਤੁਹਾਨੂੰ ਅੱਗੇ ਵੀ ਵੀਡੀਓ ਦੇ ਵਿੱਚ ਬੇਨਤੀ ਕੀਤੀ ਵੀ ਕਿਸੇ ਵੀਰ ਨੇ ਆਪਾਂ ਨੂੰ ਦੱਸਿਆ ਨਹੀਂ, ਆਪਾਂ ਲੈ ਆਂਦੀ ਆ।
ਹਾਂਜੀ ਹਾਂਜੀ,
ਆਪਾਂ ਨੂੰ ਜਦੋਂ ਘਰੇ ਚੈੱਕ ਕੀਤੀ, ਆਪਾਂ ਅੱਜ ਦੱਸ ਕੇ ਵੇਚਣੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ, ਬਹੁਤ ਵਧੀਆ।
ਧੋਖਾ ਨਹੀਂ ਕਿਸੇ ਨਾਲ ਕਰਨਾ, ਕੋਈ ਕੱਲ ਨੂੰ ਭੈਣ ਭਰਾ ਇਹਨੂੰ ਲੱਦੀ ਆਵੇ, ਚਾਰ ਬੰਦੇ ਇਕੱਠੇ ਕਰੇ, ਬੇਇੱਜ਼ਤੀ ਵਾਲਾ ਕੰਮ ਬਿਲਕੁਲ ਨਹੀਂ ਕਰਨਾ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਵੀਰ ਜੀ, ਕਰੀਏ ਚਵਾਈ ਸ਼ੁਰੂ ਜੀ।
ਹਾਂਜੀ ਹਾਂਜੀ, ਇਹਨੂੰ ਚਵਾਉਂਦੇ ਆ ਜੀ।
ਦੋਸਤੋ ਕਰ ਲਓ ਚੈੱਕ, ਛੇ ਵੱਜ ਕੇ ਤੇ ਬਾਰਾਂ ਮਿੰਟ ਸ਼ਾਮ ਦਾ ਟਾਈਮ ਹੋਇਆ ਜੇ, ਚਵਾਈ ਦਾ ਵੈਸੇ ਟਾਈਮ ਹੀ ਹੈ। ਲਓ ਦੋਸਤੋ ਵੀਰ ਚਵਾਈ ਦੀ ਕਰਨ ਲੱਗਾ ਵਾ, ਆ ਜੂੜ ਪਾਤਾ ਵੀਰ ਨੇ।
ਇੱਕ ਚੀਜ਼ ਹੋਰ ਵੀਰ ਜੀ, ਵੱਛਾ ਨਾ ਥਣਾਂ ਦੇ ਮੂੰਹ ਮਾਰਦਾ, ਇੱਥੇ ਥੱਲੇ ਵੇਖੋ ਮਾੜੇ ਮਾੜੇ ਜਿਹੇ ਨੇ ਨਾ ਟੁੱਕ ਜੇ ਲਾਏ ਆ, ਇਸ ਕਰਕੇ ਗਾਂ ਥੋੜਾ ਬਹੁਤਾ ਨਾ ਉਨੀ ਇੱਕੀ ਮਾੜਾ ਮੋਟਾ ਜਿਹਾ ਪੈਰ ਤਾਂ ਠਾਂ ਕਰ ਸਕਦੀ ਆ।
ਅੱਛਾ ਜੀ, ਠੀਕ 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 ਹੈ ਜੀ। ਬੱਚੇ ਨੇ ਮਤਲਬ ਦੰਦੀ ਵੱਢੀ ਹੋਣੀ ਮਾੜੀ ਮੋਟੀ ਹੈ ਨਾ।
ਹਾਂਜੀ, ਗਾਂ ਵੀ ਜਦੋਂ ਮੂੰਹ 'ਚ ਪਾਉਂਦਾ ਨਾ ਥਣ ਤੇ ਗਾਂ ਥੋੜੀ ਜਿਹੀ ਦਿੱਕਤ ਜਿਹੀ ਮਹਿਸੂਸ ਕਰਦੀ, ਪੀੜ ਹੁੰਦੇ ਆ,
ਠੀਕ ਹੈ ਜੀ।
ਇਹ ਇਹਨਾਂ ਨੂੰ ਬਿਮਾਰੀ ਹੁੰਦੀ ਬੱਚਿਆਂ ਨੂੰ, ਇਸ ਤਰ੍ਹਾਂ ਹੀ ਕਰਦੇ ਆ।
ਹਾਂਜੀ ਹਾਂਜੀ, ਇਹ ਢੁੱਡ ਢੱਡ ਮਾਰ ਦਿੰਦੇ ਨੇ। ਬੱਚੇ ਨੇ ਦੋਸਤੋ ਥਣਾਂ ਤੇ ਮਾੜੀ ਮਾੜੀ ਦੰਦੀ ਵੱਢੀ, ਇਸ ਕਰਕੇ ਥੋੜਾ ਜਿਹਾ ਗਾਂ ਚੋਣ ਦੀ ਦਿੱਕਤ ਕਰਦੀ ਹੈ। ਬਾਕੀ ਦੋਸਤੋ ਕੋਈ ਕਮੀ ਨਹੀਂ ਗੀ, ਚਵਾਈ ਤੁਹਾਡੇ ਸਾਹਮਣੇ ਹੋ ਜਾਣੀ ਹੈ।
ਧਾਰਾਂ ਬਿਲਕੁਲ ਐ ਚੈੱਕ ਕਰਾ ਦਾਂਗੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਠੀਕ ਹੈ ਜੀ,
ਹਾਂਜੀ, ਕੋਈ ਥਣ 'ਚ ਘਾਟ ਵਾਧ ਨਹੀਂ ਆ।
ਓਕੇ ਜੀ।
ਹਾਂਜੀ,
ਆਹ ਲਓ ਦੋਸਤੋ ਬਾਲਟੀ ਖਾਲੀ ਚੈੱਕ ਕਰ ਲਿਓ ਕਰੀ।
ਸ਼ਾਇਦ ਇੱਥੋਂ ਦੇਖ ਜੇ ਆ ਲਾਗੇ ਕਰੋ ਕੈਮਰਾ, ਤੁਹਾਨੂੰ ਚੈੱਕ ਕਰਾਈਏ। ਆਹ ਇਸ ਥਣ ਤੇ ਵੀ ਕੀਤਾ ਹੈ, ਲਹੂ ਨਿਕਲਣ ਨੂੰ ਤਿਆਰ ਹੋਇਆ।
ਹਾਂਜੀ ਹਾਂਜੀ
ਉਧਰੋਂ ਆ ਚੈੱਕ ਕਰੋ, ਇਸ ਥਣ ਤੇ ਵੀ ਕਰਤਾ ਹੈ, ਉਧਰੋਂ ਉਹਦੇ ਤੇ ਵੀ ਕੀਤਾ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਨਿਸ਼ਾਨ ਦੋਸਤੋ ਥਣਾਂ ਤੇ ਤੁਹਾਨੂੰ ਮੈਂ ਦਿਖਾਈ ਕੱਤੇ ਦੇ।
ਆ ਧਾਰਾਂ ਚੈੱਕ ਕਰਾ ਦਈਏ। ਉਹ ਉੱਥੇ ਜ਼ਖਮ ਹੋਇਆ ਤਾਂ ਕਰਕੇ ਥੋੜਾ ਜਿਹਾ ਲੱਤ ਕਰਦੀ ਹੈ।
ਹਾਂਜੀ ਹਾਂਜੀ, ਦਿੱਕਤ ਕਰਦੀ ਤਾਂ ਥੋੜੀ ਹੈ ਨਾ।
ਚਾਰੇ ਥਣਾਂ ਦੇ ਐ ਇੱਕੋ ਜਿਹਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਚਲੋ ਹਾਂਜੀ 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 ਹਾਂਜੀ, ਠੀਕ ਹੈ ਜੀ। ਦੋਸਤੋ ਦਿੱਕਤ ਸਿਰਫ ਬੱਚੇ ਨੇ ਜਿਹੜੇ ਜ਼ਖਮ ਕੀਤੇ ਆ ਥਣਾਂ ਤੇ ਉਹਦੇ ਕਰਕੇ ਹੀ ਹੈ, ਬਾਕੀ ਚੋਣ ਦੇ ਵਿੱਚ।
ਇਸ ਤਰ੍ਹਾਂ ਕਰਨਾ ਆ, ਵੇਖੋ ਇਸ ਤਰ੍ਹਾਂ ਖਲੋ ਜਾਣਾ, ਗੱਲ ਕੋਈ ਨਹੀਂ।
ਹਾਂਜੀ ਹਾਂਜੀ, ਬਾਕੀ ਦੋਸਤੋ, ਵੀਡੀਓ ਦੇ ਵਿੱਚ ਚੋਣ ਦਾ ਇੱਕ ਫਾਇਦਾ ਹੋ ਜਾਂਦਾ ਕਿ ਥਣਾਂ ਦੀ ਵਾਧ ਘਾਟ, ਕੋਈ ਭੂਰ ਛਿੱਟਾ, ਹਰ ਇੱਕ ਚੀਜ਼ ਦਾ ਪਤਾ ਲੱਗ ਜਾਂਦਾ। ਬਾਕੀ ਡੰਗਰ ਦੀ ਚਵਾਈ ਕਿੱਦਾਂ ਦੀ ਹੈ, ਹਰ ਇੱਕ ਚੀਜ਼ ਦੀ ਪ੍ਰੋਪਰ ਦਿਖ ਜਾਂਦੀ ਹੈ ਵਿੱਚ ਵੀਡੀਓ ਦੇ। ਵੀਰ ਜੀ, ਫੋਨ ਪੈਂਟ ਦੀ ਜੇਬ 'ਚ ਹੈ ਕਿ ਉੱਪਰਲੀ ਜੇਬ 'ਚ?
ਪੈਂਟ ਦੀ ਜੇਬ
ਪੈਂਟ ਦੀ ਜੇਬ 'ਚ, ਠੀਕ ਹੈ। ਇਹਦੀ ਰਿੰਗ ਮਾੜੀ ਜਿਹੀ ਬੰਦ ਕਰ ਦਿਓ ਤੁਸੀਂ। ਸ਼ੁਰੂ ਸ਼ੁਰੂ ਦੇ ਵਿੱਚ ਦੋਸਤੋ ਮਾੜੀ ਜਿਹੀ ਦਿੱਕਤ ਕਰਦੀ ਹੈ, ਬਾਕੀ ਦੋਸਤੋ ਤੁਹਾਡੇ ਸਾਹਮਣੇ ਚਵਾਈ ਹੋਣ ਡਈ ਹੈ। ਦੁੱਧ ਜਿੰਨਾ ਵੀ ਦੋਸਤੋ ਚੋਇਆ ਗਾਂ ਨੇ ਸਾਹਮਣੇ ਆ ਜਾਣਾ ਹੁਣੇ ਇੱਕ ਦੋ ਮਿੰਟ ਤੱਕ। ਦਸ ਤੋਂ ਗਿਆਰਾਂ ਲੀਟਰ ਦੇ ਵਿੱਚ ਦੋਸਤੋ ਦੁੱਧ ਦੱਸਿਆ ਵੀਰ ਨੇ।
ਨਾ ਜ਼ਖਮ ਤੇ ਜਦੋਂ ਹੱਥ ਲੱਗਦਾ ਨਾ ਵੀਰ ਜੀ, ਉਦੋਂ ਥੋੜਾ ਜਿਹਾ ਕਰਦੀ, ਬਾਕੀ ਵੈਸੇ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਉਦੋਂ ਦਿੱਕਤ ਕਰਦੀ। ਦੁੱਧ ਦੋਸਤੋ ਦਸ ਤੋਂ ਵੱਧ ਹੀ ਹੋਊਗਾ। ਬਾਲਟੀ ਕਿੰਨੇ ਲੀਟਰ ਦੀ ਵੀਰ ਜਿਹੜੀ ਚਵਾਈ ਹੋਈ?
ਸਾਢੇ ਸੱਤ ਕਿਲੋ ਦੀ ਬਾਲਟੀ ਭਾਜੀ।
ਠੀਕ ਹੈ ਜੀ। ਬਾਲਟੀ ਦੋਸਤੋ ਤਕਰੀਬਨ ਤਕਰੀਬਨ ਬਰਾਬਰ ਹੀ ਆ ਚੱਲੀ ਹੈ। ਗਾਂ ਦੋਸਤੋ ਚੈੱਕ ਕਰ ਲਓ, ਐ ਮਸਤ ਗਾਲੀ ਕਰਨ ਡਈ ਜੇ। ਸਿਰਫ ਥਣਾਂ ਦੇ ਤੇ ਜਿਹੜੇ ਮਾੜੇ ਮਾੜੇ ਜ਼ਖਮ ਹੈ ਬੱਚੇ ਨੇ ਕੀਤੀ, ਉਹਦਾ ਕਰਕੇ ਮਾੜੀ ਜਿਹੀ ਦਿੱਕਤ ਕਰਦੀ ਹੈ।
ਜਿਹੜੇ ਵੀਰ ਨੇ ਵੀਰ ਜੀ ਥੋੜੇ ਪੈਸੇ ਲਾਉਣੇ ਘਰ ਰੱਖਣ ਵਾਸਤੇ ਨਾ,
ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ, ਮੁੱਲ ਲੈਣ ਦੇ ਨਾਲੋਂ ਬਹੁਤ ਵਧੀਆ ਚੀਜ਼ ਹੈ ਦੁੱਧ। ਬਾਕੀ ਦੋਸਤੋ ਤਾਜ਼ੀ ਸੂਈ ਹੈ, ਕੋਈ ਜ਼ਿਆਦਾ ਟਾਈਮ ਨਹੀਂ, ਗਰਮੀਆਂ ਸਿਆਲ ਸਿਆਲ ਦੇ ਵਿੱਚ ਦੁੱਧ ਨੇ ਬੜੇ ਮੁੱਲ ਕਰਦਾ।
ਦੁੱਧ ਤੇਰਾਂ ਚੌਦਾਂ ਕਿਲੋ ਵੀਰ ਜੀ ਅਜੇ ਵੀ ਭਰੂਗੀ ਵੈੜ।
ਠੀਕ ਹੈ ਜੀ।
ਵੀਰ ਜੀ ਸਿਰਫ ਜ਼ਖਮਾਂ ਕਰਕੇ ਥੋੜਾ ਜਿਹਾ ਕਰਦੀ ਆ ਬੱਚੀ, ਉਸ ਤਰ੍ਹਾਂ ਗੱਲ ਕੋਈ ਨਹੀਂ ਆ।
ਹਾਂਜੀ ਹਾਂਜੀ, ਬਾਕੀ ਤੇ ਪੂਰੀ ਸੀਲ ਹੈ।
ਸੀਲ ਠੰਡੀ ਪੂਰੀ ਹੈ ਬਾਕੀ।
ਠੀਕ ਹੈ, ਲਓ ਦੋਸਤੋ ਦੁੱਧ ਚੈੱਕ ਕਰ ਲਓ।
ਆ ਚੋਈ ਗਈ ਆ, ਇਹਨੂੰ ਵਿਖਾ ਦਿਓ ਕਿੰਨਾ ਕੁ ਚੱਡਾ ਇਹਨੇ ਚੋੜਿਆ ਰੱਖਿਆ ਤੇ ਨਹੀਂ ਕੁਛ।
ਹਾਂਜੀ, ਲਓ ਜੀ ਦੋਸਤੋ, ਐ ਬਿਲਕੁਲ ਬਹਾਨਾ ਖਾਲੀ ਕਰਕੇ ਜੇ ਨਿੰਬੂ ਨੂੰ ਨਿਚੋੜ ਕੇ ਤੇ ਸਾਰੇ।
ਹਾਂਜੀ, ਆਹ ਦੁੱਧ ਚੈੱਕ ਕਰਾ ਦਿਓ।
ਤੇ ਆਹ ਦੋਸਤੋ ਦੁੱਧ ਸੱਤ ਕਿਲੋ ਦੀ ਬਾਲਟੀ ਦੋਸਤੋ ਪੂਰੀ ਫੁੱਲ ਭਰਤੀ ਜੇ।
ਸਾਢੇ ਸੱਤ ਕਿਲੋ ਦੀ ਬਾਲਟੀ ਭਾਜੀ ਇਹ ਜੇ ਕੋਈ।
ਠੀਕ ਹੈ ਜੀ, ਝੱਗ ਝੁੱਗ ਮਾਰ ਕੇ ਦੋਸਤੋ ਫੇਰ ਵੀ ਦੁੱਧ ਸਾਢੇ ਛੇ ਤੋਂ ਬਾਹਰ ਹੀ ਹੈ ਜੀ।
ਹਾਂਜੀ,
ਤੇ ਦਸ ਕਿਲੋ ਵੈਸੇ ਵੀਰ ਨੇ ਕਿਹਾ ਵਾ।
ਮੈਂ ਗਿਆਰਾਂ ਕਿਲੋ ਭਾਜੀ ਦੁੱਧ ਦੱਸਿਆ ਹੈ, ਗਿਆਰਾਂ ਤੋਂ ਬਾਹਰ ਹੀ ਹੋਊਗਾ, ਪਰ ਇਹ ਦੱਸੀਦਾ ਕਿ ਜਦੋਂ ਡੰਗਰ ਜਾਂਦਾ ਕਿਸੇ ਭੈਣ ਭਰਾ ਦੇ ਘਰ ਨਾ, ਉੱਥੇ ਜਾ ਕੇ ਦਿਹਾੜੀ ਦੋ ਦਿਨ ਦੁੱਧ ਘਟਦਾ ਵਾ, ਜੀ ਨਹੀਂ ਲਾਉਂਦਾ, ਤੇ ਕਈ ਭੈਣ ਭਰਾ ਕਾਹਲੇ ਪੈ ਜਾਂਦੇ ਫਿਰ, ਇਸ ਕਰਕੇ ਵੀਰ ਜੀ ਦੁੱਧ ਘੱਟ ਹੀ ਦੱਸੀਦਾ।
ਹਾਂਜੀ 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 ਹਾਂਜੀ, ਠੀਕ ਹੈ ਜੀ। ਹਾਂਜੀ,
ਤੁਹਾਨੂੰ ਪਤਾ ਹੈ ਆਪਾਂ ਵੀਡੀਓ ਦੇ ਵਿੱਚ ਡੰਗਰ ਇਸੇ ਕਰਕੇ ਪਿਛਲੀ ਗਾਂ ਵੀ ਚਵਾਈ ਸੀ, ਆਪਾਂ ਦੁੱਧ ਥੋੜਾ ਦੱਸਿਆ ਤੇ ਦੁੱਧ ਜ਼ਿਆਦਾ ਦਿੰਦੀ ਸੀ ਉਹ।
ਇਹਦਾ ਹਰਦੀਪ ਵੀਰ, ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਦਿੰਦੀ। ਹਾਂਜੀ ਹਾਂ।
ਹਾਂਜੀ ਭਾਜੀ,
ਤੇ ਹਰਦੀਪ ਵੀਰ ਇਹਦਾ ਮੁੱਲ ਕੀ ਕਰਨਾ?
ਮੁੱਲ ਤੇ ਵੀਰ ਜੀ ਇਹੋ ਜਿਹੀਆਂ ਵੈੜਾਂ ਦਾ ਪੰਤਾਲੀ ਵੀ ਕਰੀ ਜਾਂਦੇ, ਪੰਜਾਹ ਵੀ ਕਰੀ ਜਾਂਦੇ ਲੋਕ।
ਹਾਂਜੀ ਹਾਂਜੀ,
ਆਪਾਂ ਮੁੱਲ ਰੱਖਿਆ ਭਾਜੀ ਚਾਲੀ ਹਜ਼ਾਰ ਰੁਪਈਆ,
ਅੱਛਾ ਜੀ,
ਉਹਦੇ ਚੋਂ ਦੋ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਹੋ ਗਏ।
ਘਰ ਆਏ ਦਾ ਮਾਣ ਕਰਾਂਗੇ, ਆਏ ਗਏ ਦਾ ਹੋਰ ਹਜ਼ਾਰ ਛੱਡ ਦਾਂਗੇ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਸੈਂਤੀ ਹਜ਼ਾਰ ਹੋ ਗਿਆ ਜੀ,
ਬਾਕੀ ਜਦੋਂ ਕੋਈ ਭੈਣ ਭਰਾ ਫੋਨ ਲਾਊਗਾ ਫਿਰ ਹੋਰ ਸਤਿਕਾਰ ਕਰਾਂਗੇ ਉਹਦਾ, ਹੋ ਜਾਊਗਾ ਭਾਜੀ।
ਹੋਰ ਸਤਿਕਾਰ ਹੋ ਗਿਆ ਜੀ, ਅਜੇ ਹੋਰ ਵੀ ਝਾਕ ਹੈਗੀ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ, ਲਓ ਜੀ ਬਿਲਕੁਲ ਨਾਰਮਲ ਮੁੱਲ ਹੈ ਦੋਸਤੋ, ਤੇਰਾਂ ਕਿਲੋ ਦੁੱਧ ਹੁਣ ਮੌਕੇ ਦਾ ਤਿਆਰ ਜੇ, ਸੈਂਤੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ ਦੋਸਤੋ।
ਵੈੜ ਬਿਲਕੁਲ ਨਵੀਂ ਆ, ਵੈੜ 'ਚ ਕੋਈ ਸ਼ੱਕ ਨਹੀਂ ਆਏ ਨਹੀਂ ਹੈ ਪੁਰਾਣੀ ਆ ਵੀ ਕੋਈ ਬੁੱਢੜ ਗਾਂ ਆ, ਇਹੋ ਜੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਬਾਕੀ ਦੋਸਤੋ
ਚਾਲ ਤੋਂ ਵੀ ਆਪਾਂ ਨੂੰ ਪਤਾ ਲੱਗਦਾ, ਚਿਹਰੇ ਤੋਂ ਲੱਗਦਾ, ਹਰ ਚੀਜ਼ ਤੋਂ ਪਤਾ ਲੱਗਦਾ।
ਠੀਕ ਹੈ ਜੀ, ਤੇਰਾਂ ਚੌਦਾਂ ਕਿਲੋ ਦੁੱਧ ਦੋਸਤੋ ਹੁਣ ਮੌਕੇ ਦਾ ਤਿਆਰ ਆ।
ਹਾਂਜੀ ਵੀਰ ਜੀ,
ਕੋਈ ਵੀਰ ਆਵੇ ਆਪਣੀ ਇੱਕ ਟਾਈਮ ਦੋ ਟਾਈਮ ਬੇਸ਼ੱਕ ਚੋ ਕੇ ਤਸੱਲੀ ਵੀ ਕਰ ਸਕਦਾ ਵਾ। ਤੇ ਬਾਕੀ ਦੋਸਤੋ ਚਵਾਈ ਤੁਹਾਡੇ ਸਾਹਮਣੇ ਹੋ ਗਈ, ਸਾਢੇ ਸੱਤ ਲੀਟਰ ਦੀ ਬਾਲਟੀ ਆ ਫੁੱਲ ਭਰੀ ਪਈ ਜੇ। ਤੇ ਬਾਕੀ ਦੋਸਤੋ ਅੰਦਾਜ਼ਾ ਤੁਸੀਂ ਲਾ ਲਓ ਕਿੰਨਾ ਕੁ ਹੋਊਗਾ।
ਇੱਧਰ ਫੇਰ ਵਿਖਾ ਦਿਓ ਭਾਜੀ ਇੱਕ ਨਾ।
ਇੱਕ ਵਾਰ ਤੁਹਾਨੂੰ ਦੋਸਤੋ ਦੀ ਬੈਕ ਸਾਈਡ ਤੋਂ।
ਇਹ ਨਹੀਂ ਵੀ ਇਹ ਗਰਮ ਬਹੁਤ ਜ਼ਿਆਦੀ ਵੀ ਜਾਂ ਆਪਾਂ ਨੂੰ ਇਹ ਹੱਥ ਨਹੀਂ ਲਾਉਣ ਦਿੰਦੀ ਜਾਂ ਇਹ ਇਹ ਤਰ੍ਹਾਂ ਕੋਈ ਦਿੱਕਤ ਕਰਦੀ, ਇਹੋ ਜੀ ਕੋਈ ਨਹੀਂ। ਥਣ ਹੈ ਹਵਾਨਾ ਬਿਲਕੁਲ ਸਾਫ਼ ਨੁੱਚੜਿਆ।
ਠੀਕ ਹੈ ਜੀ, ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ, ਇੱਕ ਗਾਂ ਗੱਭਣ ਤੇ ਇੱਕ ਗਾਂ ਸੂਈ।
ਹਾਂਜੀ।
ਸੂਏ ਪਸ਼ੂ ਦੀ ਦੋਸਤੋ ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੋ ਕੇ ਤਸੱਲੀ ਕਰ ਲਓ, ਤੇ ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਦੋਸਤੋ ਤਸੱਲੀ ਕਰਕੇ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।